ਹਾਊਸ ਵਾਈਫ ਹੋ, ਚਿਹਰੇ ਤੇ ਦਾਗ ਧੱਬੇ ਹੋ ਗਏ ਆ, ਚਿਹਰਾ ਕਾਲਾ ਹੋ ਗਿਆ ਹੈ, ਚਿਹਰੇ ਤੇ ਬਿਲਕੁਲ ਵੀ ਮੋਇਸਚਰਾਈਜ਼ਰ ਨਹੀਂ ਰਿਹਾ, ਟੈਨਸ਼ਨ ਨਹੀਂ ਲੈਣੀ। ਆਪਾਂ ਘਰ ਦੇ ਵਿੱਚ ਇੱਦਾਂ ਦੀ ਰੈਮੇਡੀ ਬਣਾਵਾਂਗੇ ਕਿ ਆਪਣਾ ਚਿਹਰਾ ਬਿਲਕੁਲ ਸਾਫ਼ ਹੋ ਜਾਊਗਾ। ਆਪਣੇ ਚਿਹਰੇ ਤੇ ਜਿਹੜਾ ਮੋਇਸਚਰਾਈਜ਼ਰ ਚਲ ਗਿਆ ਉਹ ਵਾਪਸ ਆ ਜਾਊਗਾ, ਚਿਹਰਾ ਬਿਲਕੁਲ ਕਲੀਨ ਹੋ ਜਾਊਗਾ। ਆਪਾਂ ਨੂੰ ਕੋਈ ਵੀ ਮਹਿੰਗੇ ਪ੍ਰੋਡਕਟ ਲੈਣ ਦੀ ਜ਼ਰੂਰਤ ਨਹੀਂ ਹੈਗੀ, ਆਪਾਂ ਪਾਰਲਰ ਨਹੀਂ ਜਾ ਸਕਦੇ, ਤਾਂ ਆਪਾਂ ਇਹ ਕਿਚਨ ਦੇ ਵਿੱਚ ਹੀ ਚੀਜ਼ਾਂ ਮਿਲ ਜਾਣਗੀਆਂ ਜਿਹੜੀਆਂ ਆਪਾਂ ਜਿਸ ਤੋਂ ਆਪਾਂ ਤਿਆਰ ਕਰ ਸਕਦੇ ਹਾਂ ਰੈਮੇਡੀ ਨੂੰ ਅਤੇ ਆਪਣੇ ਫੇਸ ਨੂੰ ਬਿਲਕੁਲ ਸਾਫ਼ ਕਰ ਸਕਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਆਪਾਂ ਘਰੇ face pack ਤਿਆਰ ਕਰਾਂਗੇ। Face pack ਬਣਾਉਣ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਚੰਗੀ ਲੱਗੇ ਤਾਂ ਇੱਕ ਲਾਈਕ ਜ਼ਰੂਰ ਕਰ ਦਿਓ। ਤੇ ਆਓ ਆਪਾਂ face pack ਤਿਆਰ ਕਰਦੇ ਹਾਂ ਘਰ ਵਿੱਚ ਬਣਾਉਣਾ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਇੱਕ ਚਮਚ beasn, ਤੇ ਆਪਾਂ ਜ਼ਿਆਦਾ ਪੈਕ ਬਣਾਉਣਾ ਹੋਵੇ ਤਾਂ ਇਹਦੇ ਵਿੱਚ ਆਪਾਂ ਦੋ ਚਮਚ ਵੀ ਕਰ ਸਕਦੇ ਹਾਂ। ਇਹ beasn ਇਕੱਲਾ ਪਕੌੜੇ ਬਣਾਉਣ ਦੇ ਕੰਮ ਨਹੀਂ ਆਉਂਦਾ, ਇਹ beasn ਆਪਣੇ ਚਿਹਰੇ ਨੂੰ ਸਾਫ਼ ਕਰਨ ਦੇ ਵੀ ਕੰਮ ਆਉਂਦਾ। ਇਸ ਤੋਂ ਬਾਅਦ ਲਵਾਂਗੇ ਆਪਾਂ ਥੋੜ੍ਹੀ ਜਿਹੀ haldi, ਇਹ ਵੀ ਆਪਾਂ ਆਪਣੇ ਚਿਹਰੇ ਨੂੰ ਸਾਫ਼ ਕਰਦੀ ਹੈ। ਇਸ ਤੋਂ ਬਾਅਦ ਲਵਾਂਗੇ ਆਪਾਂ ਥੋੜ੍ਹਾ ਜਿਹਾ ਦੁੱਧ, ਆਪਾਂ ਚਮਚੇ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਪਹਿਲਾਂ ਮਿਲਾ ਕੇ ਦੇਖ ਲਾਂਗੇ, ਜੇ ਆਪਾਂ ਨੂੰ ਹੋਰ ਨੀਡ ਹੋਈ ਤਾਂ ਆਪਾਂ ਇਹਦੇ ਵਿੱਚ ਹੋਰ ਐਡ ਕਰ ਦੇਵਾਂਗੇ ਦੁੱਧ ਨੂੰ। ਬਹੁਤਾ ਆਪਾਂ ਸਖਤ ਨਹੀਂ ਬਣਾਉਣਾ, ਬਹੁਤਾ ਆਪਾਂ ਪਤਲਾ ਨਹੀਂ ਬਣਾਉਣਾ ਪੈਕ, ਇਹ ਬਿਲਕੁਲ ਸਹੀ ਸਹੀ ਤਰੀਕੇ ਨਾਲ ਆਪਾਂ ਬਣਾਉਣਾ। ਲਓ ਜੀ, ਆਪਣਾ Face Pack ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਇਸ ਨੂੰ ਫੇਸ ਤੇ ਵੀ ਲਗਾ ਸਕਦੇ ਹਾਂ, ਆਪਾਂ ਆਪਣੇ ਹੱਥਾਂ ਤੇ ਵੀ ਲਗਾ ਸਕਦੇ ਹਾਂ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦੇਣਾ, ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਆਈਕਨ ਨੂੰ ਦਬਾ ਦੇਣਾ। Thank you, ਧੰਨਵਾਦ ਜੀ।